ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਹੈ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਦੇ ਸਕਦੇ ਹੋ। 9613500079 ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ, ਮਸ਼ੀਨ ਵਰਕ ਹੈ ਜੋ ਸੂਟ ਉੱਦਾਂ ਦਾ ਰੈਡੀ ਕਰਵਾ ਸਕਦੇ ਹੋ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ। ਅੱਜ ਜੋ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਇਹ ਆਪਣੇ ਆਰਡਰ ਦੇ ਸੂਟ ਨੇ। ਇਹ ਟੋਟਲੀ ਹੈਂਡ ਵਰਕ ਦੇ ਸੂਟ ਹੋਣਗੇ। ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਸੂਟ ਆ। ਫਸਟ ਆਪਣਾ ਕਰੇਪ ਦਾ ਸਟੱਫ ਆ। ਸਟੱਫ ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਲਗਵਾ ਸਕਦੇ ਹੋ, ਜੋ ਤੁਹਾਨੂੰ ਪਸੰਦ ਆ। ਇਹ ਸਾਰਾ ਕੀ ਆਪਾਂ ਨੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਤੁਸੀਂ ਕਲਰ ਦੇਖੋ ਕਿੰਨਾ ਸੋਹਣਾ। ਨੀਚੋਂ ਮੈਂ ਘੇਰ ਦਿਖਾਵਾਂਗੀ। ਇਹ ਦੇਖੋ, ਇਹ ਸਾਰਾ ਕੰਮ ਕੀ ਆਪਣਾ ਗੋਟਾ ਪੱਤੀ ਦਾ, ਥ੍ਰੈਡ, ਦਬਕਾ ਤੇ ਕਟਦਾਣਾ ਨਾਲ ਕੀ ਹਲਕਾ ਜਿਹਾ ਯੂਜ਼ ਹੋਇਆ ਹੋਇਆ। ਬਹੁਤ ਸੋਹਣਾ ਕੰਮ ਲੱਗ ਰਿਹਾ। ਦਬਕੇ ਦਾ ਕੰਮ ਹੋਇਆ ਹੋਇਆ ਜ਼ਿਆਦਾ ਤੇ ਵਿੱਚ ਮੋਤੀ ਨੇ ਤੇ ਜ਼ਿਆਦਾਤਰ ਗੋਟਾ ਪੱਤੀ ਦਾ ਕੰਮ ਹੈ ਇਹ। ਨੀਚੇ ਘੇਰ ਦਾ ਦੇਖ ਸਕਦੇ ਹੋ ਤੁਸੀਂ, ਜੋ ਆਪਾਂ ਨੇ ਦੇਖੋ ਨਾਲ ਇਹਦੇ ਯੈਲੋ ਕੰਟਰਾਸਟ ਕੀਤਾ, ਬਹੁਤ ਜ਼ਿਆਦਾ ਸੋਹਣਾ ਇਹ ਲੱਗ ਰਿਹਾ, ਬਹੁਤ ਪਿਆਰਾ ਕਲਰ ਲੱਗ ਰਿਹਾ, ਬਹੁਤ ਸਰਦਾਰੀ ਸੂਟ ਹੈ। ਨੀਚੇ ਦੇਖੋ ਫੁੱਲ ਫਰੰਟ ਹੋ ਗਈ ਪੂਰੀ ਸ਼ਰਟ ਤੇ, ਫਿਰ ਬੂਟੀਆਂ ਹੋ ਗਈਆਂ। ਬਹੁਤ ਲਾਈਟ ਵੇਟ ਵਰਕ ਹੁੰਦਾ ਦੇਖੋ ਗੋਟਾ ਪੱਤੀ ਦਾ, ਇਹ ਟੋਟਲੀ ਹੈਂਡ ਵਰਕ ਦਾ ਕੰਮ ਆ ਆਪਣਾ। ਤੇ ਬਾਹਾਂ ਤੇ ਦੇਖੋ ਇਦਾਂ ਕੰਮ ਹੋਇਆ ਹੋਇਆ, ਸਾਰਾ ਟੋਟਲੀ ਕੀ ਆ ਕੰਮ ਹੋਇਆ ਹੋਇਆ ਆਪਣਾ। ਤੇ ਇਹ ਆਪਾਂ ਨੇ ਕੀ ਹੈ ਲੇਸ ਦੇ ਕੇ ਉੱਪਰ ਹਲਕੇ ਜਿਹੇ ਕੀ ਆ ਬਟਨ ਦਿੱਤੇ ਨੇ। ਬਹੁਤ ਸੋਹਣਾ ਦੇਖੋ ਨੈਕ ਦਾ ਡਿਜ਼ਾਈਨ ਲੱਗ ਰਿਹਾ। ਸੂਟ ਦਾ ਜੋ ਕਲਰ ਆ ਬਹੁਤ ਹੀ ਜ਼ਿਆਦਾ ਸੋਹਣਾ ਗਾ। ਟੋਟਲੀ ਹੈਂਡ ਵਰਕ ਦਾ ਕੰਮ ਆ, ਗੋਟਾ ਪੱਤੀ ਦਾ ਕੰਮ ਆ ਇਹ, ਵਿੱਚ ਨਾਲ ਦਬਕਾ ਥ੍ਰੈਡ ਯੂਜ਼ ਹੋਇਆ। ਤੇ ਚਾਕਾਂ ਤੇ ਦੇਖੋ ਆਪਾਂ ਨੇ ਇਸ ਤਰ੍ਹਾਂ ਦੇ ਕੇ ਲੇਸ ਕੀ ਇਹਦੀ ਫਿਨਿਸ਼ਿੰਗ ਕੀਤੀ ਹੈ ਚਾਕਾਂ ਤੇ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਸੂਟ ਲੱਗ ਰਿਹਾ ਇਹ, ਬਹੁਤ ਹੀ ਜ਼ਿਆਦਾ। ਨਾਲ ਦੇਖੋ ਇਹਦੇ ਆਪਾਂ ਨੇ ਬਾਟਮ ਰੈਡੀ ਕੀਤੀ ਹੈਗੀ ਤੇ ਨਾਲ ਤੁਸੀਂ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਣਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੁਸੀਂ ਇਹਨੂੰ ਕਿਸੇ ਵੀ ਕੰਟਰਾਸਟ 'ਚ ਬਣਾ ਸਕਦੇ ਹੋ। ਅਗਰ ਵੈਸੇ ਤਾਂ ਆਹ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹ ਦੇਖੋ, ਇਹ ਸਾਰਾ ਕੀ ਹੈ ਇਹਦੇ ਫੋਰ ਸਾਈਡ ਕੀ ਹੈ ਇਹ ਇਦਾਂ ਬਣੀ ਹੋਏਗੀ, ਆਪਣੀ ਪੱਟੀ ਬਣੀ ਹੋਏਗੀ ਗੋਟਾ ਪੱਤੀ ਦੀ, ਸਾਰੇ ਦੁਪੱਟੇ 'ਚ ਕੀ ਹੈ ਫਿਰ ਬੂਟੀ ਬਣੀ ਹੋਈ ਹੈ। ਨੀਚੇ ਦੇਖੋ ਇਦਾਂ ਇਹ ਕਰਕੇ ਆਪਾਂ ਨੇ ਇਹਦੀ ਫਿਨਿਸ਼ਿੰਗ ਦਿੱਤੀ ਹੈ, ਨਾਲ ਕੀ ਹੈ ਸਮੋਸਾ ਲੇਸ ਦਿੱਤੀ ਹੈ। ਬਹੁਤ ਹੀ ਸੋਹਣਾ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਦੁਪੱਟਾ ਵੀ ਕਿੱਦਾਂ ਲੱਗ ਰਿਹਾ। ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਦੁਪੱਟਾ ਲੱਗ ਰਿਹਾ। ਫੋਰ ਸਾਈਡ ਦੇਖੋ ਇਦਾਂ ਪੱਟੀ ਬਣ ਕੇ ਇਹਦਾ ਕੰਮ ਹੋਇਆ ਹੋਇਆ ਤੇ ਪੂਰੇ ਦੁਪੱਟੇ ਦੇ ਵਿੱਚ ਕੀ ਹੈ ਬੂਟੀ ਪਈ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਖੁੱਲਾ ਡੁੱਲਾ ਆਪਣਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਤੁਸੀਂ ਜਿੱਦਾਂ ਦਾ ਲਾਈਕ ਕਰਦੇ ਹੋ ਬਣਵਾ ਸਕਦੇ ਹੋ। ਇਹ ਦੇਖੋ ਆਪਣਾ ਟੋਟਲੀ ਕੀ ਹੈ ਸੂਟ ਹੋ ਗਿਆ ਤੇ ਟੋਟਲੀ ਆਪਣਾ ਕੀ ਇੱਕ ਸੂਟ ਹੋ ਗਿਆ। ਦੇਖੋ ਨੈਕ ਡਿਜ਼ਾਈਨ ਇਦਾਂ, ਇਹ ਟੋਟਲੀ ਸੂਟ ਹੋ ਗਿਆ। ਤੇ ਇਹਦੇ ਨਾਲ ਕੀ ਇੱਕ ਐਕਸਟਰਾ ਤੋਂ ਉਹਨਾਂ ਨੇ ਆਪਣੇ ਤੋਂ ਕੀ ਆ ਘੱਗਰਾ ਜਿਹੜਾ ਇਹਦਾ ਰੈਡੀ ਕਰਾਇਆ। ਇਹ ਦੇਖੋ ਆਪਾਂ ਨੇ ਕਰੇਪ ਦੇ ਸਟੱਫ ਤੇ ਰੈਡੀ ਕੀਤਾ, ਕਰੇਪ ਦੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਭਾਰੀ ਘੱਗਰਾ ਬਣਿਆ, ਬਹੁਤ ਜ਼ਿਆਦਾ ਸੋਹਣਾ। ਦੇਖੋ ਬਹੁਤ ਜ਼ਿਆਦਾ ਸੋਹਣਾ ਭਾਰੀ ਦੇਖੋ ਬਣਿਆ, ਬਹੁਤ ਜ਼ਿਆਦਾ। ਘੱਗਰਾ ਨਾਲ ਆਪਾਂ ਰੈਡੀ ਕੀਤਾ ਇਹਦੇ। ਇਹ ਦੇਖੋ ਇਹਦੇ ਵਿੱਚ ਕੀ ਆਪਾਂ ਨੇ ਗੋਟੇ ਦੀਆਂ ਇਦਾਂ ਸਾਰੇ ਘੱਗਰੇ, ਮੈਂ ਤੁਹਾਨੂੰ ਇੱਕ ਵਾਰ ਥੋੜਾ ਮਤਲਬ ਉੱਪਰ ਫੜ ਕੇ ਦਿਖਾਵਾਂਗੀ ਕਿੱਦਾਂ ਇਹਦੀ ਲੁੱਕ ਆ ਰਹੀ ਹੈ। ਇਹ ਦੇਖੋ ਗੋਟੇ ਦੀਆਂ ਸਾਰੀਆਂ ਇਹ 'ਚ ਸਟੀਆਂ ਪਾਈਆਂ ਨੇ, ਨਾਲ ਦੇਖੋ ਆਪਾਂ ਨੇ ਇਦਾਂ ਕੀ ਇਹਦੇ ਵਿੱਚ ਲਗਾਈ ਹੈਗੀ ਪਤਾਸੇ ਬਹੁਤ ਸੋਹਣੇ ਲਗਾਏ ਨੇ ਇਹ ਨੀਚੇ। ਇਹ ਸਾਰਾ ਟੋਟਲੀ ਆਪਾਂ ਨੇ ਲੇਸ ਦੇ ਕੇ ਕੀ ਹੈ ਇਹਦੀ ਫਿਨਿਸ਼ਿੰਗ ਕੀਤੀ ਹੈ। ਸਾਰੀਆਂ ਲੇਸਾਂ ਨੇ ਜਿੰਨੀਆਂ ਯੂਜ਼ ਕੀਤੀਆਂ ਨੇ। ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਸੋਹਣੇ, ਮਤਲਬ ਵਧੀਆ ਵਧੀਆ ਲੇਸਾਂ ਨੇ ਆਪਾਂ ਨੇ ਯੂਜ਼ ਕੀਤੀਆਂ ਨੇ। ਦੇਖੋ ਫੁੱਲ ਹੈਵੀ ਘੱਗਰਾ ਬਣਿਆ ਹੋਇਆ, ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ। ਫੁੱਲ ਹੈਵੀ ਘੱਗਰਾ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਸਾਰੇ ਘੱਗਰੇ ਦੇ ਵਿੱਚ ਇਹ ਆਪਣਾ ਮਤਲਬ ਸਾਰੇ ਘੱਗਰੇ 'ਚ ਆਪਾਂ ਨੇ ਤਾਂ ਸਟੀਆਂ ਪਾ ਕੇ ਤੇ ਆਪਣੇ ਪਵਾਈਆਂ ਨੇ ਕੰਮ ਕੀਤਾ। ਦੇਖੋ ਟੋਟਲੀ ਸਾਰਾ ਬਹੁਤ ਸੋਹਣਾ ਲੱਗ ਰਿਹਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਘੱਗਰਾ ਲੱਗ ਰਿਹਾ, ਬਹੁਤ ਜ਼ਿਆਦਾ, ਜਿੰਨਾ ਕਹਿ ਦੋ ਉਨਾ ਸੋਹਣਾ ਲੱਗ ਰਿਹਾ ਇਹ। ਤੁਸੀਂ ਅਗਰ ਇੱਦਾਂ ਜਾਗੋ ਦੇ ਲਈ ਨਾਲ ਘੱਗਰਾ ਵਗੈਰਾ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਇਹ। ਬਹੁਤ ਵਧੀਆ ਫਿਨਿਸ਼ਿੰਗ ਦਿੱਤੀ ਹੋਈ ਹੈ ਘੱਗਰੇ ਦੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਨੀਚੇ ਕੀ ਆਪਣਾ ਟਾਪਾ ਯੂਜ਼ ਹੋਇਆ ਹੋਇਆ ਹੈਗਾ ਤੇ ਲੇਸਾਂ ਦੇ ਕੇ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਇਹਦੀ। ਇਹ ਸਾਰੇ ਆਰਡਰ ਦੇ ਸੂਟ ਨੇ ਆਪਣੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਵੀ ਆਪਣਾ ਪਿਓਰ ਔਰਗੈਂਜ਼ਾ ਤੇ ਰੈਡੀ ਹੋਇਆ, ਟੋਟਲੀ ਹੈਂਡ ਵਰਕ ਦਾ ਕੰਮ ਆ। ਬਹੁਤ ਹੈਵੀ ਸੂਟ ਹੈ ਵੀ, ਬਹੁਤ ਹੈਵੀ ਸੂਟ ਹੈ ਵੀ, ਟੋਟਲੀ ਹੈਂਡ ਵਰਕ ਦਾ ਕੰਮ ਹੈ। ਦੇਖੋ ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ, ਦੇਖੋ ਟੋਟਲੀ ਹੈਂਡ ਵਰਕ ਦਾ ਕੰਮ ਹੈ। ਇਹ ਦੇਖੋ ਨੈਕ ਤੋਂ ਦੇਖੋ, ਨੈਕ ਤੇ ਪ੍ਰੋਪਰ ਪਹਿਲਾਂ ਵਰਕ ਹੋਇਆ। ਇਹਦੇ ਵਿੱਚ ਕੀ ਹੈ, ਥ੍ਰੈਡ ਆਪਣਾ ਦਬਕਾ ਤੇ ਸਿੱਪੀ ਯੂਜ਼ ਹੋਈ ਹੋਈ ਹੈ ਤੇ ਵਿੱਚ ਮੋਤੀ ਨੇ। ਬਹੁਤ ਸੋਹਣਾ ਕੰਮ ਲਾ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ। ਸਾਰਾ ਟੋਟਲੀ ਦਬਕੇ ਦਾ ਕੰਮ ਆ, ਦੇਖੋ ਬਹੁਤ ਸੋਹਣਾ ਲੱਗ ਰਿਹਾ, ਥ੍ਰੈਡ ਯੂਜ਼ ਹੋਇਆ। ਕਲਰ ਕੰਬੀਨੇਸ਼ਨ ਦੇਖੋ ਜੋ ਆਪਾਂ ਥ੍ਰੈਡ ਦਾ ਯੂਜ਼ ਕੀਤਾ। ਨੀਚੋਂ ਫੁੱਲ ਹੈਵੀ ਦੇਖੋ ਘੇਰ ਆਪਣਾ ਬਣਿਆ ਹੋਇਆ ਤੇ ਉੱਪਰ ਨੂੰ ਫਿਰ ਕੀ ਨੇ ਆਪਣੇ ਇਦਾਂ ਪੈਨਲ ਜਾ ਰਹੇ ਨੇ। ਬਹੁਤ ਸੋਹਣਾ ਕੰਮ ਆ, ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਆ। ਇਹ ਦੇਖੋ ਫਿਰ ਨਾਲ ਦੇਖੋ ਆਪਾਂ ਨੇ ਤਾਂ ਲੇਸ ਦੇ ਕੇ ਕੀ ਇਹਦੀ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣਾ। ਦੇਖੋ ਇਦਾਂ ਲੇਸ ਦੇ ਕੇ ਇਹਦੇ ਨਾਲ ਦੇਖੋ ਡਬਲ ਲੇਸ ਦਿੱਤੀ ਹੈ ਕਿ ਨੀਚੇ ਪੱਟੀ ਤੇ ਨਾਲ ਲੇਸ ਦਿੱਤੀ ਹੈ ਹਲਕੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ। ਇਹਦੇ ਨਾਲ ਵੀ ਆਪਾਂ ਨੇ ਕੀ ਆ ਬਾਟਮ ਕੀ ਹੈ ਇਦਾਂ ਘੱਗਰੇ ਰੈਡੀ ਕੀਤਾ ਗਾ, ਬਹੁਤ ਸੋਹਣਾ ਲੱਗ ਰਿਹਾ ਵੀ, ਬਹੁਤ ਖੁੱਲਾ ਡੁੱਲਾ ਘੱਗਰਾ ਬਣਿਆ ਹੋਇਆ। ਇਹ ਦੇਖੋ ਸਾਰੇ ਘੱਗਰੇ ਤੇ ਕੀ ਆਪਣਾ ਕੰਮ ਹੋਇਆ ਹੋਇਆ ਸਾਰੇ ਘੱਗਰੇ ਤੇ। ਨੀਚੇ ਦੇਖੋ ਇਹਦਾ ਫੁੱਲ ਮਤਲਬ ਆਪਣਾ ਘੇਰ ਤੇ ਕੰਮ ਹੋਇਆ ਤੇ ਨੀਚੇ ਆਪਾਂ ਨੇ ਇਦਾਂ ਪੱਟੀ ਦੇ ਕੇ ਫਿਨਿਸ਼ਿੰਗ ਕੀਤੀ ਆ, ਨਾਲ ਲੇਸ ਦਿੱਤੀ ਆ। ਇਹ ਦੇਖੋ ਸਾਰਾ ਘੱਗਰੇ ਤੇ ਇਦਾਂ ਕੰਮ ਹੋਇਆ ਸਾਰੇ ਪਾਸੇ ਦੇਖੋ। ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਇਹਦਾ ਦੁਪੱਟਾ ਜਿਹੜਾ ਉਹ ਦੁਪੱਟੇ ਤੇ ਵੀ ਵਿੱਚ ਸਾਰੇ ਕਿਤੇ ਬੂਟੀ ਪਈ ਹੋਈ ਆ, ਨਾਲ ਇਦਾਂ ਹੀ ਆਪਣਾ ਆਹ ਵਾਲਾ ਦੁਪੱਟੇ ਤੇ ਫੋਰ ਸਾਈਡ ਕੰਮ ਹੋਇਆ ਹੋਇਆ, ਫਿਨਿਸ਼ਿੰਗ ਲਈ ਗਿਆ ਹੋਇਆ ਹੈਗਾ। ਬਹੁਤ ਸੋਹਣਾ ਇਹ ਸੂਟ ਲੱਗ ਰਿਹਾ ਹੈਗਾ ਤੇ ਟੋਟਲੀ ਹੈਂਡ ਵਰਕ ਦੇ ਦੇਖੋ ਸੂਟ ਨੇ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਸੂਟ ਹੈਗਾ ਆਪਣਾ ਪਿਓਰ ਕਰੇਪ ਤੇ। ਇਹ ਪਿਓਰ ਦਾ ਸਟੱਫ ਆ ਆਪਣਾ, ਪਿਓਰ ਕਰੇਪ ਦਾ ਸਟੱਫ ਆ। ਕਿਸੇ ਵੀ ਸਟੱਫ ਤੇ ਤੁਸੀਂ ਕਰਵਾ ਸਕਦੇ ਹੋ। ਦੇਖੋ, ਇਹ ਪਿਓਰ ਕਰੇਪ ਦਾ, ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, ਜਿੱਦਾਂ ਹੁਣ ਆਪਾਂ ਗਰਮੀਆਂ ਦੇ ਵਿੱਚ ਆਪਾਂ ਨੂੰ ਥੋੜਾ ਚਮਕ ਅੱਛੀ ਨਹੀਂ ਲੱਗਦੀ ਹੈਗੀ, ਤੇ ਜਿੱਦਾਂ ਫੰਕਸ਼ਨ ਵਗੈਰਾ ਤੇ ਆਪਾਂ ਨੇ ਪਾਣਾ, ਉਹ ਆਪਾਂ ਇਸ ਤਰ੍ਹਾਂ ਦਾ ਵਰਕ ਕਰਵਾ ਸਕਦੇ। ਇਹਦੇ ਵਿੱਚ ਦੇਖੋ, ਥ੍ਰੈਡ ਜ਼ਿਆਦਾ ਯੂਜ਼ ਕੀਤਾ ਗਿਆ ਹੈਗਾ ਤੇ ਵਿੱਚ ਮੋਤੀ ਨੇ ਤੇ ਸਿੱਪੀ ਆ। ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਆ। ਤੁਸੀਂ ਜਿਹੜਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹਦਾ ਸਕਰੀਨਸ਼ਾਟ ਭੇਜ ਕੇ ਮੇਰੇ ਤੋਂ ਪ੍ਰਾਈਸ ਪੁੱਛ ਸਕਦੇ ਹੋ। ਤੁਸੀਂ ਇਹ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਸੈਮੀ ਤੇ ਕਰਵਾਉਣਾ ਜਾਂ ਪਿਓਰ ਤੇ। ਦੇਖੋ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹੈਗਾ। ਇਹ ਦੇਖੋ, ਨੀਚੇ ਕੱਟ ਦਾਣੇ ਦਾ ਕੰਮ ਆ। ਨੀਚੇ ਤੁਸੀਂ ਘੇਰ ਦੇਖ ਸਕਦੇ ਹੋ, ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ ਕਿੰਨਾ ਸੋਹਣਾ ਘੇਰ ਦਾ ਕੰਮ ਹੋਇਆ ਤੇ ਫੁੱਲ ਫਰੰਟ ਹੈਵੀ ਹੈ ਤੇ ਨੈਕ ਬਣਿਆ ਹੋਇਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਆ, ਟੋਟਲੀ ਹੈਂਡ ਵਰਕ ਦਾ ਕੰਮ ਆ। ਇਹ ਦੇਖੋ ਇਹਦੀਆਂ ਬਾਹਾਂ, ਬਹੁਤ ਜ਼ਿਆਦਾ ਸੋਹਣਾ ਕੰਮ ਲੱਗ ਰਿਹਾ। ਇਹ ਆਲ ਓਵਰ ਸੂਟ ਆ ਆਪਣਾ ਕਰੇਪ ਦਾ, ਪਿਓਰ ਕਰੇਪ ਦਾ। ਇਹਦੀ ਬਾਟਮ ਹੈ ਇਹ ਤੇ ਨਾਲ ਦੇਖੋ ਇਹਦੇ ਕੀ ਆ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹ ਦੇਖੋ, ਦੁਪੱਟੇ ਤੇ ਵੀ ਟੋਟਲੀ ਆਪਣਾ ਹੈਂਡ ਵਰਕ ਆ। ਇਹ ਦੇਖੋ, ਇਹਦਾ ਕੱਟ ਵਰਕ ਕੀਤਾ ਸਿੱਪੀ ਦਾ ਤੇ ਵਿੱਚ ਦੁਪੱਟੇ ਦੇ ਬੂਟੀ ਪਈ ਹੋਈ ਆ, ਕੱਟ ਦਾਣੇ ਦਾ ਕੰਮ ਹੋਇਆ ਹੋਇਆ। ਇਹ ਜਿੱਦਾਂ ਹੁਣ ਆਪਾਂ ਗਰਮੀ ਦੇ ਵੀ ਫੰਕਸ਼ਨ ਅਟੈਂਡ ਕਰਨੇ ਹੁੰਦੇ ਨੇ, ਤਾਂ ਉਹਦੇ ਲਈ ਇਹ ਸੂਟ ਨੂੰ ਆਪਾਂ ਯੂਜ਼ ਕਰ ਸਕਦੇ, ਕਿਉਂਕਿ ਇਦਾਂ ਨਹੀਂ ਵੀ ਬਹੁਤ ਚਮਕ ਵਾਲਾ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਲਾਜਵਾਬ ਸੂਟ ਆ ਇਹ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, WhatsApp ਤੇ ਆਪਣਾ ਆਰਡਰ ਦੇ ਸਕਦੇ ਹੋ 9613500079 ਤੇ। ਅਗਰ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਪਸੰਦ ਆਈ, ਸਾਡੀ ਜੋ ਨਿਊ ਕਲੈਕਸ਼ਨ ਸੀ ਹੈਂਡ ਵਰਕ ਦੀ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Thank you.